ਨੂੰ ਕੋਈ ਪਤਾ ਨਹੀਂ ਲੱਗਾ ਤਾਂ ਖੇ ਨਾਲ ਕਰਿਆ ਨੇ ਸਾਡੀ ਫੋਟੋ ਵੀ ਬਣਾਈ ਹੈ ਬੋਲ ਵੀ ਭਰਿਆ ਪੰਚਾਇਤ ਨੇ ਇੱਥੇ ਕਰਤੀ ਏਂਗਣਵੜੀ ਤੇ ਉਹ ਆਉਣਾ ਨਹੀਂ ਚਾਹੁੰਦੇ ਆ ਬੱਚੇ ਰੁਲੀ ਜਾਂਦੇ ਆ ਦੇਖੋ ਜੀ ਆਪ ਆਉਂਦੇ ਨਹੀਂਗੇ ਗੈਰ ਹਾਜ਼ਰੀ ਰਹਿੰਦੇ ਆ ਜੀ ਡੇਟ ਤੱਕ ਵੀ ਵਾਲਾ ਖਾਣਾ ਦਿੰਦੀ ਆ ਜੇ ਬੱਚਾ ਨੂੰ ਤੇ ਜੇ ਕੋਈ ਬਚ ਜਾਂਦਾ ਮਗਰ ਉਹ ਘਰੇ ਲੈ ਜਾਂਦੀ ਆ ਉਹ ਵੇਚਦੀ ਆ ਖੰਡ ਚਾਹ ਸਾਰਾ ਕੁਝ ਤਾਰੇ ਕੋਈ ਹੁਣ ਪੜੀ ਲਿਖੀ ਪੰਚਾਇਤ ਬਣਿਆ ਜੇ ਹੁਣ ਕੋਈ ਕੋਟਾ ਚੈੱਕ ਕਰਾਵਾਂਗੇ ਏਦੋਂ ਪਹਿਲਾਂ ਤਾਂ ਫੁੰਡ ਬਿਆਨਾਂ ਦਾ ਕੋਟਾ ਜਿਹੜਾ ਸੀ ਉਹ ਦੋ ਚਾਰ ਸਾਲ ਦਾ ਉਹ ਤਾਂ ਜੁੱਕਨ ਖੋਈ ਗਈ ਹੈ। ਇਹ ਜੀ ਸਮਾਨ ਚੱਕ ਇੱਥੇ ਰੱਖਿਆ ਸਾਰੀ ਪੰਚਾਇਤ ਨੇ ਸਹਿਮਤੀ ਨਾਲ ਰੱਖਿਆ ਕੋਈ ਉਹਦੇ ਵਿੱਚ ਮੰਦਿਰ ਨਹੀਂ ਸੀ ਕੋਈ ਕੁਝ ਨਹੀਂ ਸੀ ਜਿਹੜੀ ਜੀ ਝੂਠੀ ਖਬਰ ਲੱਗਿਓ ਝੂਠੀ ਲੱਗੀ। ਬੱਚੇ ਹੱਜਲ ਕਰਾਉਣ ਦੇ ਬੱਚੇ ਇੱਥੇ ਬੈਠੇ ਆ। ਸਰਕਾਰ ਵੱਲੋਂ ਬਣਾਈ ਗਈ ਜੋ ਇੱਥੇ ਆਉਣਾਂ ਚਾਹੁੰਦੀ ਚਾਹੇ ਤਾਂ ਉਹਦੀ ਬਦਲੀ ਕਰੀ ਜਾਵੇ ਚਾਹੇ ਇੱਥੇ ਆਵੇ। ਤੁਸੀਂ ਦੇਖਿਓ ਬੱਚੇ ਖਰਾਬ ਖੱਜਲ ਖਰਾਬ ਹੋ ਜਾਂਦੇ ਆ ਮਾਪੇ ਨਾਲ ਖੱਜਲ ਖਰਾਬ ਹੁੰਦੇ ਬੱਚੇ ਅੰਗੋਲੇ ਬੈਠੇ ਆ ਅੰਗਣਵਾੜੀ ਨਵਾਰਕ ਕਰ ਰਿਹਾ ਹੈ। ਗਰੀਬ ਨੂੰ ਕੋਈ ਗਰੀਬਾਸਾਂ ਨੂੰ ਪੰਚਾਇਤ ਨੂੰ ਦੱਸ ਸਕਦੀ ਹੈ ਮੈਨੂੰ ਆਹ ਤਾਂ ਗਰੀਬ ਹੈ। ਇੱਥੇ ਉਹ ਕਹਿੰਦੀ ਐ ਕਿ ਗੰਦ ਵਾਲਾ ਪਾਇਆ ਹੈ ਹੁਣ ਸਾਨੂੰ ਅਸੀਂ ਆ ਕੇ ਦੇਖੇ ਕੋਈ ਗੰਦ ਨਹੀਂ ਇੱਥੇ ਵਧੀਆ ਕਮਰਾ ਵਧੀਆ ਸਾਂਭਿਆ ਹੋਇਆ ਹੈ। ਸਹੀ ਤੰਗਨਾ ਮਤਲਬ ਇਹ ਖਾਂਡ ਖੁੰਡ ਸਾਰਾ ਕੁਝ ਘਰੇ ਲ ਜਾਂਦੀ ਹੈ। ਕੀ ਪਤਾ ਕਿਉਂ ਨਹੀਂ ਆਉਣੇ ਚਾਹੇ ਨੇ ਉੱਥੇ ਉਹਨੂੰ ਘਰ ਨੇੜੇ ਹੈ ਤੇ ਆ ਕੇ ਲਜਾਣਾ ਸੌਖਾ ਹੈ। ਨਿਰਚੰਗਾ ਨਾਮਾ ਦਾ ਹੀ ਛੰਡ ਚਾਹ ਤੇ ਸਾਰੀ ਕਣਕ ਕਣਕੋ ਸਿੱਧੀ ਘਰੇ ਲੈ ਜਾਂਦੀ ਹੈ। ਉੱਥੇ ਜਿਹੜੀ ਲੋਕ ਕੋਤਾ ਉਹ ਇੱਥੇ ਹੁੰਦੀ ਨਹੀਂ। ਲੋਕਾਂ ਦੇ ਲਾਲ ਅਕਿਹਾਰ ਕਾਰਡ ਲਾਲ ਅਕਿਹਾਰ ਕਾਰਡ ਬੋਰੇ ਦੇ ਬੋਰੇ ਪੈੜਾਂ ਦੇ ਹੁੰਦੀ ਬੁੜੀਆਂ ਦੇ। ਜੀ। ਉਹ ਲੈ ਕੇ ਜਾ ਟੱਪ ਜਾਂਦੀ ਹੈ। ਇੱਥੋਂ ਜਾਣੇ ਨਹੀਂ। ਕਦੇ। ਤੇ ਜੇ ਖਾਣਾ ਦਿੰਦੀ ਆ ਤੋ ਵੀ ਸੁੰਢਿਆ ਸੁੰਢਾ ਵਾਲਾ ਦਿੰਦੀ ਆ ਪਰਾਣਾ ਖਾਣਾ। ਉਹਨੇ ਸਹੀ ਦਿਨ ਦੀ ਆਪੰਚਾਇਤ ਨੇ ਚੱਕ ਕਰ ਲਿਆ ਘਰੋ ਘਰੀ ਮੋੜ ਤੇ ਉਹ ਲਪਾਫੇ ਸੀ ਜਿਹੜੇ ਉਹਨੂੰ ਚੱਕ ਕਰਾਏ ਤਾਂ ਫੇਰ ਇਹ ਥੋੜਾ ਰੌੜਾ ਪੈ ਡੱਕੇ ਆਉਨੇ ਉੱਥੇ ਸੰਭਾਲਣੀ ਹੋਰ ਨਹੀਂ ਉਹਨਾਂ ਨੂੰ ਨਾ ਕੋਈ ਚੀਜ਼ ਨਾ ਖੜਾਉਂਦੇ ਆ ਨਾ ਕੁਝ ਦਿੰਦੇ ਆ ਨਾ ਖਾਣਾ ਉਹ ਨਹੀਂ ਕਰੇ ਸਹੀ ਦਿੱਤਾ ਨਾ ਹੀ ਵਾਕਾਂ ਉੱਥੇ ਬਣਾ ਕੇ ਦਿੱਤਾ ਉੱਥੇ ਸਿਲੰਡਰ ਵੀ ਹੈ ਤੁਲਾ ਵੀ ਹੈ ਕਦੇ ਖਾਨ ਬਣਾ ਕੇ ਦਿੱਤਾ ਨਾ ਨਮਸਕਾਰ ਮੈਂ ਖੁਸ਼ ਹਾਂ ਆਪ ਦੀ ਆਖੇਤ ਸਰਤਾਰ ਨਿਊਜ਼ ਆਈ ਨਜ਼ਰ ڈالਦੇ ਆਂ ਅੱਜ ਦੀ ਬੜੀ ਖਬਰ ਪਰ ਕੀ ਹੋਇਆ ਕੀ ਮੇਰਾ ਨਾਮ ਜਸਕਰ ਸਿੰਘ ਹੈ ਜੀ ਮੇਰੇ ਮੈਸੇਜ ਸਰਪੰਚਾ ਜੀ ਦਰਨਜੀਤ ਕੌਰ ਤੇ ਸਾਡਾ ਅੰਗਣਵਾੜੀ ਦਾ ਮਸਲਾ ਜਿਹੜੀ ਪੰਚਾਇਤ ਘਰ ਹੈਗੀ ਐ ਕਿ ਅਸੀਂ ਇਸੀ ਗੋਟ ਜੋ ਅਸੀਂ ਸਰਪੰਚ ਹੈਗੇ ਉਹ ਥੋੜੀ ਜਗ੍ਹਾ ਕਰ ਤੰਗ ਕਰੇ ਹੋਣ ਕਰਕੇ ਵੀ ਅਸੀਂ ਇੱਥੇ ਮੀਟਿੰਗਾਂ ਕਰਦੇ ਪੰਚਾਇਤ ਘਰ ਚ ਉਹਨਾਂ ਸੀ ਕਹੇ ਸੀ ਤਰ੍ਹਾਂ ਨੂੰ ਵੀ ਤੁਸੀਂ ਬਿਲਡਿੰਗ ਬਣੀ ਹੋਈ ਅਸੀਂ ਚਾਰ ਕਰਵਾਤੀ ਆ ਬਿਜਲੀ ਦਾ ਪ੍ਰਮਾਣਤ ਸਾਰਾ ਕੁਝ ਕਰਵਾਈ ਜਾਂਦੇ ਹੈਗੇ ਤੇ ਵੀ ਸੀ ਉਸੇ ਸੈਕਟ ਕਰੋ ਵੀ ਉਹ ਕਹਿ ਰਹੀ ਸਾਨੂੰ ਵੀ ਅਸੀਂ ਇੱਥੇ ਜਾਣਾ ਨਹੀਂ ਸੀ ਵੀ ਕਾਰਨ ਦੱਸ ਕਿਉਂ ਨਹੀਂ ਜਾਣਾਗਾ ਉਹ ਕਹਿੰਦੇ ਵੀ ਸਾਡੇ ਉਸੇ ਕੱਚਾ ਤਾਂ ਦਿੱਤਾ ਪੈਂਦਾ ਸੀ ਕਿ ਵੀ ਪੱਕਾ ਕਰਵਾਉਣ ਨੇ ਆ ਮਿਸਤਰੀ ਵੀ ਲੱਗੇ ਹੋਇਆ ਦੇਖ ਲੋ ਤੁਸੀਂ ਤਾਂ ਆਹ ਕਾਰਨ ਹੈ ਉਹਨੂੰ ਸ਼ਿਫਟ ਵੀ ਕਰਵਾਉਣਾ ਚਾਹੀਦਾ ਤੇ ਵਾਕਿਆ ਸੀ ਭੱਲਾ ਸਾਹਿਬ ਨੂੰ ਕਹੇ ਸੀ ਉਹਦੋਂ ਘਾਟਨ ਕਰਵਾਇਆ ਹੋਇਆ ਜੀ ਅਸੀਂ ਸੀਡਪੀ ਕੋਲੋਂ ਵੀ ਫੋਨ ਕਰਿਆ ਮੇਰੇ ਰਿਕਾਰਡਿੰਗ ਵੀ ਪਈ ਹੈ ਮੇਰੇ ਕੋਲੋਂ ਨਾ ਗੱਲ ਹੋਈ ਆ ਉਹ ਕਹਿੰਦੇ ਸੀ ਵੀ ਅਸੀਂ ਵਰਕਰ ਭੇਜ ਕੇ ਜੁਨੀਅਰ ਜਿਹੜਾ ਸੋ ਵਰਕਰ ਸਾਡਾ ਸ਼ਿਫਟ ਕਰਵਾ ਦਾਂਗੇ ਕਿੰਨੇ ਕਿ ਸਮੇਂ ਦਾ ਮਤਲਬ ਹੈਗਾ ਜਿਹੜਾ ਇਹ ਇਹ ਮਸਲਾ 3-4 ਮਹੀਨਾ ਦਾ ਹੈਗਾ ਜੀ ਇਹ ਕਿ ਜਿਹੜੇ ਫਰੰਗਨਵਾੜੀ ਦੇ ਬੱਚੇ ਹੈਗੇ ਲੋਕ ਕਿੱਧਰ ਜਾਂਦੇ ਜਿਹੜੇ 3-4 ਮਹੀਨੇ ਉਹ ਜਾਣਾ ਕਿਥੇ ਘਰੇ ਜਾਂ ਆਪਦੇ ਲੈ ਕੇ ਨਹੀਂ ਆਉਂਦੇ ਆਂ ਬਹਿ ਕੇ ਮੁਰਜਦੇ ਰਹਿੰਦੇ ਆਂ ਇਹ ਕੀ ਦੀ ਨਲਕੀ ਸਮਝਣੇ ਕੋਲ ਇਹ ਆਪਣੇ ਅਫਸਰੀ ਤਰਾਣੀ ਦੀ ਜਾਂ ਵਰਕਰ ਨਾਲ ਆ ਜੀ ਉਹਦੋਂ ਦੇ ਉਹਨਾਂ ਹਾਕਮਾਂ ਦਾ ਬੱਚੇ ਲਿਆਉਣ ਦਾ ਬਹਾਨਾ ਹੈ ਤੇ ਜਿਹੜੇ ਬੱਚਿਆਂ ਦੇ ਮਾਪਿਓ ਹੈਗੇ ਆ ਕਿ ਉਹ ਤੁਹਾਡੇ ਨਾਲ ਸਹਿਮਤ ਹੈ ਇਸ ਗੱਲ ਨਾਲ ਆਹ ਆਹ ਸਾਰੇ ਸਹਿਮਤ ਹੈ ਜੀ ਸਾਡੇ ਨਾਲ ਆਏ ਹੋ ਸਾਰੇ ਸਹਿਮਤ ਹੋ ਜੀ ਤੇ ਜੋ ਇੱਥੇ ਨਹੀਂ ਆਉਣਾ ਚਾਹੁੰਦੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਇਹ ਹੈ ਸਰਕਾਰ ਤੋਂ ਮੰਗ ਕਰਦੇ ਵੀ ਜਦੋਂ ਇਹਨੂੰ ਚੇਂਜ ਕੀਤਾ ਜਾਵੇ ਜਦ ਸਾਡੇ ਪੜ੍ਹੇ ਲਿਖੇ ਹੋਰ ਸੂਝਮਾਨ ਬੁੜੀਆਂ ਹੈਗੀਆਂ ਸੀ ਉਹਨਾਂ ਨੂੰ ਵੀ ਉਹਨਾਂ ਲਾਇਆ ਜਾਵੇ ਇੱਥੇ ਵਿੱਚ ਕੀ ਨਾ ਮਤੇ ਕੀ ਮਸਲਾ ਹੈ ਇੱਥੇ ਜਿਹੜੇ ਅੱਜ ਇਕੱਠੇ ਹੋਏ ਦੋਸਤ ਇਸ ਕਾਰਨ ਸੰਗਨਾ ਹੈ ਜੀ ਪੰਚਾਇਤ ਮੰਡਰ ਹੈ ਜੀ ਤੇ ਅੰਗਣਵਾੜੀ ਦਾ ਮਸਲਾ ਹੈ ਜੀ ਅੰਗਣਵਾੜੀ ਆਪਣੇ ਪੰਚਾਇਤਕਾਰ ਸੀ ਜੀ ਸਰਕਾਰ ਤੋਂ ਅਸੀਂ ਮੰਗ ਕਰੀ ਜੀ ਉਹ ਸਰਕਾਰ ਨੇ ਇੱਥੇ ਨਹੀਂ ਪੱਥਰ ਰੱਖ ਕੇ ਸਕੂਲ ਚ ਬਣਾਤੀ ਹੁਣ ਅੰਗਣਵਾੜੀ ਤੇ ਬਾਕੀ ਬੱਚੇ ਹੁਣ ਆ ਤੁਹਾਡੇ ਸਾਹਮਣੇ ਆਏ ਆ ਇੱਥੇ ਬੈੰਦੇ ਆ ਜੀ ਤੇ ਤੇ ਬੱਚੇ ਖੱਜਲ ਖਰਾਬ ਜੀ ਸਾਰੇ ਬੱਚਿਆਂ ਦੇ ਮਾਂ ਪਿਓ ਸਾਡੇ ਨਾਲ ਆ ਜੀ ਪੰਚਾਇਤ ਆ ਸਾਰਾ ਪਿੰਡ ਨਗਰ ਸਾਰਾ ਨਾਲ ਆ ਜੀ ਉੱਥੇ ਪੰਚਾਇਤਕਾਰ ਚੌਕੇ ਹੁੰਦੇ ਆ ਬੈਠਣ ਕਰਨ ਕੋਈ ਮੀਟਿੰਗ ਮੋਟਾਂ ਕਰਨੀ ਪੰਚਾਇਤ ਨੇ ਜੀ ਤੇ ਤਾਂ ਹੀ ਇੱਥੇ ਅੰਗਣਵਾੜੀ ਜੀ ਸਰਕਾਰ ਵੱਲੋਂ ਬਣਾਈ ਗਈ ਹੈ ਜੋ ਇੱਥੇ ਆਉਣਾਂ ਚਾਹੁੰਦੀ ਚਾਹੇ ਤਾਂ ਉਹਦੀ ਬਦਲੀ ਕਰੀ ਜਾਵੇ ਜੀ ਚਾਹੇ ਇੱਥੇ ਆਵੇ ਕੀ ਕਾਰਨ ਹੋ ਸਕਦਾ ਹੈ ਇੱਥੇ ਨਹੀਂ ਆਉਣਾ ਚਾਹੁੰਦੇ ਉਹ ਕੀ ਪਤਾ ਜੀ ਉਹਦੀ ਕੋਈ ਚਿੱਤ ਚ ਕੀ ਬੇਇਮਾਨੀ ਹੈ ਜੀ ਉਹਦੀ ਬਾਕੀ ਪਹਿਲਾਂ ਜਿਹੜਾ ਰੌਲਾ ਪਿਆ ਜੀ ਉਦੋਂ ਖਾਣਾ ਸਵੇਰ ਵੰਡਿਆ ਸੀਗਾ ਜੀ ਅਸੀਂ ਉੱਥੇ ਫੋਟੋਆਂ ਫਾਟੀਆਂ ਵੀਡੀਓ ਬਣਾਈ ਵੀ ਆ ਸਾਡੇ ਕੋਲ ਉਹ ਵੀ ਹੈਗੀਆਂ ਹਾਂ ਤੇ ਜਿਹੜੇ ਫਿਰ ਬੱਚੇ ਜਿਹੜੇ ਖੰਡੇ ਲਖਵਾਰ ਹੁੰਦੇ ਆ ਮੈਡਮ ਆਫ ਨਹੀਂ ਕੇ ਬੱਚੇ ਸਕੂਲ ਦੇ ਵਿੱਚ ਬੈਠੇਗਾ ਨਵੜੀ ਦੇ ਵਿੱਚ ਤਾਂ ਹੀ ਆ ਸਾਰਾ ਪਿੰਡ ਇਕੱਠਾ ਆਈ ਸਾਰੀ ਪੰਚਾਇਤ ਇਕੱਠੀ ਇਸ ਸੰਬੰਧ ਵਿੱਚ ਹੀ ਆ ਕਰਿਆ ਜੀ ਇਕੱਠਵਾਂ ਜੀ ਚਾਹੇ ਉਹ ਬਦਲੀ ਕਰੀ ਜਾਵੇ ਜੀ ਚਾਹੇ ਇੱਥੇ ਅੰਗਣਵਾੜੀ ਜਾ ਕੇ ਬੈ ਕੀ ਨਾ ਮਾਦੇ ਕੀ ਮਤਲਬ ਹੈ ਜਿਹੜਾ ਅੱਜ ਤੁਸੀਂ ਪੜਨਗੇ ਮੈਂ ਨਾਹਿਬ ਸਿੰਘ ਸਹੀ ਪਾਂਛੋ ਗ੍ਰਾਮ ਪੰਚਾਇਤ ਬਹੁ ਸਗੇ ਆ ਮੈਂ ਮਦਰ ਕੀ ਜੋ ਪਹਿਲਾਂ ਅੰਗਣਵਾੜੀ ਇਹ ਪੰਚਾਇਤਕਾਰ ਸੀਗੀ ਹੁਣ ਮਦਦ ਇਥੋਂ ਸ਼ਿਫਟ ਕਰਵਾ ਕੇ ਸਰਕਾਰ ਦੇ ਹੁਕਮਾਂ ਉਤਾਰ ਇਥੇ ਸਕੂਲ ਚ ਲੈਂਦੀ ਹੈ ਪਹਿਲਾਂ ਸਕੂਲ ਚ ਕਮਰੇ ਬਣੇ ਹੋਏ ਸੀਗੇ ਤੁਹਾਡੇ ਸਾਹਮਣੇ ਆ ਉਸ ਤੋਂ ਬਾਅਦ ਉਹ ਅੰਗਣਵਾੜੀ ਜੋ ਨਰਾਹ ਹੁੰਦੀ ਫਿਰ ਮੈਂ ਉੱਥੇ ਰਹਿਣਾ ਸਾਡੇ ਕੋਈ ਜੋ ਵਿਰਾ ਸਰਪੰਚਾਇਤ ਸੀ ਹੈ ਉਹਦੇ ਕਰੇ ਜਗਾ ਨਹੀਂ ਅਸੀਂ ਕਿਹਾ ਸੀ ਆਪਾਂ ਉੱਥੇ ਮਰਾ ਦਫ਼ਤਰ ਬਣਾ ਲਈ ਉਹਨੇ ਅਸੀਂ ਉੱਥੇ ਦਫ਼ਤਰ ਬਣਾ ਲਿਆ ਉਹ ਤਾਂ ਉਹ ਇਹਦਾ ਸਮਾਨ ਇੱਥੇ ਲਿਆਤਾ ਪੱਲਾ ਸਾਹਿਬ ਨੇ ਇਹਦਾ ਸਕਟ ਕੀਤਾ ਹੋਰ ਅਸੀਂ ਮੰਗ ਕਰਦੇ ਆ ਇਹ ਵੀ ਜੇ ਨਹੀਂ ਆਉਣਾ ਚਾਹੀਦੀ ਤਾਂ ਵੀ ਟਰਾਂਸਫਰ ਕਰ ਲਿਆ ਹੋਰ ਕਿਸੇ ਨੂੰ ਲਾਇਆ ਜਾਵੇ ਬੱਚੇ ਖੱਜਲ ਖਰਾਣ ਉਹਨੇ ਬੱਚੇ ਇੱਥੇ ਬੈਠੇ ਨੇ ਜਿਹੜੇ ਬੱਚਿਆਂ ਨੇ ਮਾਂ ਪਿਓ ਕੋਲੋਂ ਕਹਿੰਦੇ ਉਹ ਨਾਲ ਆਏ ਹੋਏ ਉਹ ਤਾਂ ਸਾਨੂੰ ਇਹ ਕਹਿੰਦੇ ਆ ਵੀ ਇੱਥੇ ਲੈ ਕੇ ਆਓ ਉਹਨਾਂ ਨੂੰ ਸਕੂਲ ਚ ਜੇ ਉਹਨੂੰ ਕੋਈ ਠਕਰੀਂ ਭਾਸ਼ਾ ਨੂੰ ਪੰਚਾਇਤ ਨੂੰ ਦੱਸ ਸਕਦੀ ਹੈ ਨਨਵਾਦ ਗਲੀ ਪੈ ਬੱਚੇ ਆਪੇ ਲੈ ਕੇ ਮਾਂ ਪਰ ਉੱਥੇ ਲੈ ਕੇ ਉਹਨੂੰ ਖਾਣਾ ਖਾਣਾ ਆਪੇ ਲੈ ਕੇ ਜਾਣਗੇ ਕਿ ਕਿਸੇ ਸਰਕਾਰੀ ਅਧਿਕਾਰੀ ਦੇ ਕਰਨ ਤੁਸੀਂ ਗੱਲਬਾਤ ਕੀਤੀ ਕਦੇ ਸਰਕਾਰੀ ਅਧਿਕਾਰੀ ਕਹਿੰਦਾ ਵੀ ਜੋ ਉੱਥੇ ਸੋਡਾ ਸੈਂਟਰ ਬਣ ਗਿਆ ਤਾਂ ਉੱਥੇ ਜਾਓ ਕਈ ਵਾਰ ਸੀ.ਡੀ.ਵੀ. ਸਾਨੂੰ ਮਿਲੇ ਆ ਵੀਡੀਓ ਨੂੰ ਮਿਲੇ ਆ ਸੈਕਟਰੀ ਸਾਰੇ ਸਾਰੇ ਸਹਿਮਤੀ ਵਾਲੀ ਸੀ ਇਹ ਕੀਤਾ ਸਾਰਾ ਕੁਝ ਤੇ ਉਹਨਾਂ ਨੇ ਕਹਿਣਾ ਵੀ ਨਹੀਂ ਪਰ ਮੰਨਿਆ ਉਹ ਤਾਂ ਉਹਦੀ ਮਰਜ਼ੀ ਹੈ ਜੀ ਫਿਰ ਉਹਨਾਂ ਕੀ ਕਹਿ ਸਕਦੇ ਕਿਉਂ ਨੇ ਬਣਦੀ ਉਹ ਉਹਨੇ ਅਖਬਾਰਾਂ ਚ ਲਾਉਂਦੀ ਫਿਰਦੀ ਐ ਨਾਮ ਕੀ ਤੇਰਾ? ਨਾਮ ਬਲਵਿੰਦਰ ਸਿੰਘ ਆ ਜੀ ਪਿੰਡ ਪਿੰਡ ਤੇ ਕੀ ਮਤਲਬ ਅਜੇ ਥੋੜੀ? ਬਾਓ ਸੀ ਪਿੰਡ ਆ ਜੀ ਅੰਗਣਵਾੜੀ ਦਾ ਜੀ। ਪੰਚਾਇਤ ਨੇ ਇੱਥੇ ਕਰਤੀ ਜੀ ਅੰਗਣਵਾੜੀ। ਤੇ ਉਹ ਆਉਣਾ ਨਹੀਂ ਚਾਹੁੰਦੇ ਆ ਬੱਚੇ ਰੁਲੀ ਜਾਂਦੇ ਆ ਦੇਖੋ ਜੀ ਆ ਆਉਂਦੇ ਨਹੀਂਗੇ ਗੈਰ ਹਾਜ਼ਰ ਹੀ ਰਹਿੰਦੇ ਆ। ਬੱਚੇ ਹਾਜ਼ਰ ਰਹਿੰਦੇ ਤੇ ਟੀਚਰ ਹੈ ਨਹੀਂ। ਟੀਚਰ ਗੈਰ ਹਾਜ਼ਰ ਰਹਿੰਦੇ ਆ। ਤੇ ਤੇ ਇੱਕ ਖਾਣਾ ਐਕਸਪਾਇਰ ਵੰਡੀ ਗਏ ਜੀ ਨਿੱਕੇ ਨਿੱਕੇ ਬੱਚਿਆਂ ਦਾ। ਤੇ ਕੀ ਕਾਰਨ ਕੀ ਹੈ ਜਿਹੜਾ ਇੱਥੇ ਨਹੀਂ ਆਉਣਾ ਚਾਹੁੰਦੇ? ਉਹ ਤਾਂ ਜੀ ਹੁਣ ਉਹਨਾਂ ਨੂੰ ਹੀ ਪਤਾ ਕੀ ਕਾਹ ਤੋਂ ਨਹੀਂ ਆਉਣਾ ਚਾਹੁੰਦੇ। ਸਾਰਾ ਪ੍ਰਬੰਧ ਆ ਜੀ ਇੱ ਉਹ ਕੰਦੇ ਪ੍ਰਬੰਧ ਹੈ ਨਹੀਂਗਾ ਬਾਥਰੂਮ ਦਾ ਹੈ ਨਹੀਂ ਕਹਿੰਦੇ ਸਾਰਾ ਪ੍ਰਬੰਧ ਆਈ ਬਾਥਰੂਮ ਵੀ ਹੈਗੇ ਕੀ ਮੰਗ ਕਰਦੇ ਵੀ ਇਸ ਤਰ੍ਹਾਂ ਦੇ ਕੀ ਹੋਣਾ ਚਾਹੀਦਾ ਨਾ ਤੇ ਜਾਂ ਤਾਂ ਬਦਲੀ ਕੀਤੀ ਜਾਵੇ ਜੀ ਤੇ ਹੋਰ ਲਿਆਂਦਾ ਜਾਵੇ ਇੱਥੇ ਕੋਈ ਤੁਹਾਨੂੰ ਵੀ ਸਮੱਸਿਆ ਆਉਂਦੀ ਹੋਣੀ ਫਿਰ ਬੱਚਿਆਂ ਨੂੰ ਘਰੇ ਰੱਖਣਾ ਪੈਂਦਾ ਹੋਣਾ ਹਾਂਜੀ ਲੈਣ ਹੀ ਨਹੀਂ ਜਾਂਦੇ ਜੀ ਕਰੋ ਹਾਂਜੀ ਮਾਤਾ ਜੀ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਹੈ ਮਨਜੀਤ ਕੌਰ ਜੀ ਨਾ ਬਾਹੋ ਸਿਮ ਕੀ ਮਤ ਲਾ ਕੀ ਇੱਥੇ ਹੋਏ ਅੱਜ ਇੱਥੇ ਬਸਲੇ ਅੰਗਣਵਾੜੀ ਦੇ ਕੀ ਹੋਇਆ ਮਸੰਗਾ ਜੀ ਇਹ ਬੱਚੇ ਵੱੜਦੇ ਜੀ ਸਾਡੇ ਉਥੇ ਰੋਜ਼ ਹੀ ਗਏ ਹਾਜ਼ਰ ਰਹਿੰਦੇ ਝੂਠੇ ਸਦਕੇ ਸਾਡੇ ਨਾਂ ਲਿਖਾਤੇ ਫੋਟੋ ਮੂਵੀ ਬਣਾ ਲਈ ਸਾਨੂੰ ਪਤਾ ਨਹੀਂ ਸੀਗਾ ਤਾਂ ਕਹਿੰਦੇ ਕਿਸੇ ਤੇ ਜਾਣਾ ਨਹੀਂ ਸੀ ਉਹਦੇ ਸਾਡੇ ਵਿੱਚ ਫੋਟੋ ਮੂਵੀ ਬਣਾਈ ਬੈਠੀ ਐ ਫੋਟੋ ਖਿੱਚੀ ਬੈਠੀ ਐ ਉਹ ਸਾਨੂੰ ਜਿ ਆਖੀ ਕੀ ਜਿਵੇਂ ਅਸੀਂ ਹੂਹਾ ਕਰੀ ਦਿੰਦੇ ਸਾਨੂੰ ਕੋਈ ਪਤਾ ਨਹੀਂ ਲੱਗਾ ਧੋਖੇ ਨਾਲ ਕਰਿਆ ਨੇ ਸਾਡੀ ਫੋਟੋ ਵੀ ਬਣਾਈ ਐ ਬੋਲ ਵੀ ਭਰਿਆ ਤੇ ਅਸੀਂ ਇੱਥੇ ਲਾਉਣਾ ਚਾਹੁੰਦੇ ਆ ਇੱਥੇ ਉਹ ਕਹਿੰਦੀ ਐ ਕਿ ਗੰਦ ਵਾਲਾ ਪਾਇਆ ਐ ਹੋਣ ਸਾਨੂੰ ਅਸੀਂ ਆ ਕੇ ਦੇਖਿਆ ਕੋਈ ਗੰਦ ਨਹੀਂ ਇੱਥੇ ਵਧੀਆ ਕਮਰਾ ਵਧੀਆ ਸਾਂ ਬਣਿਆ ਵਧੀਆ ਬਿਲਡਿੰਗ ਬੱਚੇ ਵੀ ਆਏ ਹੋਇਆ ਇੱਥੇ ਤਾਂ ਹਾਂ ਬੱਚੇ ਵੀ ਆਏ ਆ ਸਾਡੇ ਬੱਚੇ ਵੀ ਪੜਦੇ ਆ ਤੇ ਆਪ ਨਹੀਂ ਆਏ ਮੈਡਮ ਅਬ ਮੈਂ ਆਪ ਹੀ ਛੱਡ ਕੇ ਉਹ ਨਹੀਂ ਆਏ ਜੀ ਅਸੀਂ ਆਪ ਹੀ ਛੱਡ ਕੇ ਆਉਣੇ ਆਪ ਹੀ ਬੱਚਿਆਂ ਨੂੰ ਲੈ ਕੇ ਆਉਣੇ ਕਈ ਵਾਰੀ ਉਹਨਾਂ ਨੂੰ ਆਖਿਆ ਵੀ ਬੱਚਿਆਂ ਨੂੰ ਲੈ ਜਾਇਆ ਕਰੋ ਵੀ ਰਾਤ ਰਾਤ ਖਾਣ ਪੀਣ ਨੂੰ ਕੋ ਸਮਾਂ ਡਾ ਮੋਟਾ ਦਿਆ ਕਰੋ ਉਹ ਕਹਿੰਦੇ ਸਾਡੇ ਬੱਚੇ ਰੋਣ ਲੱਗ ਜਾਂਦੇ ਅਸੀਂ ਨਹੀਂ ਲੈ ਕੇ ਜਾਂਦੇ ਸਮਾਂ ਸਾਨੂੰ ਹੈ ਪਰੇਸ਼ਾਨ ਨਹੀਂ ਆਉਂਦੀ ਸਮਾਂ ਇੱਥੇ ਸਾਨੂੰ ਠੀਕ ਹੈ ਇੱਥੇ ਆਪੇ ਲੈ ਕੇ ਜਾਣ ਆਪੇ ਛੱਡ ਕੇ ਹੁਣ ਬੱਚੇ ਇਸ ਤਰ੍ਹਾਂ ਦੀ ਕਾਰਵਾਈ ਮੰਗ ਕਰਦੇ ਮੈਂ ਇਸ ਤਰ੍ਹਾਂ ਦਿਲਖਵਾਰ ਤੁਸੀਂ ਵੀ ਹੁੰਨੇ ਹੋ ਤੇ ਬੱਚੇ ਹੁੰਦੇ ਆ ਹਾਂਜੀ ਹੁੰਨੇ ਆ ਖੱਜਲ ਖਰਾਬ ਤਾਂ ਕੀ ਹੋਣਾ ਤੁਸੀਂ ਐਂ ਕਹਿੰਦੇ ਆ ਵੀ ਚੱਲ ਜੇ ਸਹੀ ਤੇ ਢੰਗ ਤੇ ਚੱਲਦੀ ਹੈ ਚੱਲਦੀ ਹੈ ਨਹੀਂ ਬਦਲੀ ਹੋ ਜਾਈ ਕੋਈ ਹੋਰ ਵਰਕਰ ਰੱਖੇ ਹਾਂਜੀ ਮਾਤਾ ਕੀ ਨਾਮ ਆ ਤੁਹਾਡਾ ਮੇਰਾ ਨਾਮ ਨਸੀਬਖੌਰ ਹੈ ਜੀ ਕਿਹੜਾ ਪਿੰਡ ਹੈ ਤੇ ਕੀ ਮਤਲਬ ਹੈ ਬਹੁਸ਼ਵੀਆਂ ਜੀ ਬੈਂਚ ਹੈ ਕੀ ਹੋਇਆ ਕੀ ਅੱਜ ਇੱਥੇ ਹੁਣ ਕੀ ਜੀ ਜੀ ਅੰਗਣ ਵੜੀਦਾ ਅੰਗਣਵਾੜੀ ਜੀ ਹੁਣ ਤੱਕ ਲੱਗਦੀ ਰਹੀ ਆ ਧਰਮਸ਼ਾਲਾ ਚ ਹੁਣ ਜੀ ਧਰਮਸ਼ਾਲਾ ਦੀ ਪੰਚਾਇਤ ਨੂੰ ਵੀ ਵੱਧ ਲੋੜ ਐ ਕਿਉਂਕਿ ਜੇ ਜੁਕੜਾ ਕੋਈ ਮਲਾਜ਼ਮ ਆਉਂਦਾ ਉਹ ਇੱਥੇ ਤਾਂ ਨਹੀਂ ਸਕਦਾ ਇਹ ਵੀ ਸਰਕਾਰੀ ਜਗ੍ਹਾ ਹੈ ਉਹ ਸਾਡਾ ਪੰਚਾਇਤਕਾਰ ਹੈ ਉਹ ਜੀ ਇੱਥੇ ਆਉਣਾ ਨਹੀਂ ਚਾਹੁੰਦੀ ਸਾਰਾ ਕੁਝ ਵੈਡਿੰਗ ਵਧੀਆ ਬਣੀ ਹੋਈ ਆ ਸਾਰਾ ਕੁਝ ਐ ਜੀ ਜੋ ਜੀ ਅਸੀਂ ਸਮਾਨ ਚੱਕ ਕੇ ਇੱਥੇ ਰੱਖਿਆ ਸਾਰੀ ਪੰਚਾਇਤ ਨੇ ਸਹਿਮਤੀ ਨਾਲ ਰੱਖਿਆ ਕੋਈ ਉਹਦੇ ਵਿੱਚ ਮੰਦਿਰ ਨਹੀਂ ਸੀ ਕੋਈ ਕੁਝ ਨਹੀਂ ਸੀ ਜਿਹੜੀ ਜੀ ਝੂਠੀ ਖਬਰ ਲੱਗਿਓ ਝੂਠੀ ਲੱਗੀ ਹਾਂ ਜੀ ਹੁਣ ਜੀ ਤੁਸੀਂ ਦੇਖੀ ਜਾਓ ਬੱਚੇ ਖਰਾਬ ਹੋ ਖਜਾ ਖਰਾਬ ਹੋ ਜਾਂਦੇ ਆ ਮਾਪੇ ਨਾਲ ਖਜਾ ਖਰਾਬ ਹੁੰਦੇ ਬੱਚੇ ਹੋਲੇ ਬੈਠੇ ਆ ਅੰਗਣਵਾੜੀ ਨਵਾਰਤ ਵਰਕ ਕਰ ਰਿਤੇ ਹੈ ਤੁਸੀਂ ਆਪ ਹੀ ਦੇਖ ਜਾਨੇ ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਮਿਲਾਂ ਇਸ ਤਰ੍ਹਾਂ ਦਾ ਜੀ ਫਿਰ ਆਈਆਂ ਵੀ ਜੇ ਉਹਨਾਂ ਨੇ ਨਹੀਂ ਹਾਜ਼ਰੀ ਦੇਣੀ ਤਾਂ ਉਹਨਾਂ ਦੀ ਬਦਲੀ ਹੋ ਗਈ ਇੱਥੇ ਕੋਈ ਮੈਡਮ ਹੋ ਰੱਖ ਕਿੰਨਾ ਸਮਾਂ ਹੋ ਗਿਆ ਬੱਚਿਆਂ ਨੂੰ ਦਿਲ ਪਾਰੰਦੇ ਇਨਾਂ ਨੂੰ ਹੁਣ ਜੇ ਮੇਰਾ ਤਾਂ ਕੋਈ ਬੱਚਾ ਨਹੀਂ ਹੁੰਦਾ ਹੁਣ ਬੱਚਿਆਂ ਦੇ ਮਾਪਿਆਂ ਨੂੰ ਪਤਾ ਵੀ ਕਿੰਨੇ ਚਿਰ ਦੇ ਖਜਾ ਖਰਾਬ ਹੁੰਦੇ ਮੇਰੇ ਤਾਂ ਬੱਚੇ ਸ਼ਹਿਰ ਪੜੀ ਜਾਂਦੇ ਜੋ ਰੋੜਾ ਹਾਂਜੀ ਵੀ ਕੀ ਨਾ ਮਾਤੇ ਕਿਹੜਾ ਪਿੰਡ ਆ ਤੁਹਾਡਾ ਆਤਮ ਸਿੰਘ ਨਾਮ ਆ ਜੀ ਉਹੀ ਪਿੰਡ ਆ ਮੇਰਾ ਬਾਉ ਕੀ ਮਤਲਬ ਹੈ ਜਦੋਂ ਕਨਵਰਟ ਕੀਤਾ ਮਸਲਾ ਤਾਂ ਸਾਡਾ ਜੀ ਅੰਗਣਵਾੜੀ ਦਾ ਹੈ ਅੰਗਣਵਾੜੀ ਚੌਥੇ ਸਕੂਲ ਦਾ ਤੇ ਉਹ ਪੰਚਾਇਤ ਘਰ ਹੈ ਉਹ ਤੱਕੇ ਨਾ ਉਥੇ ਜੇ 20 ਬੱਚਾ ਰਖਾਣਾ ਹੁੰਦਾ ਤਾਂ ਕੀ ਇੱਕ ਨਾ ਕੋਈ 5 4 ਬੱਚਾ ਨੂੰ ਦੇਦਾ ਉਹ ਵੀ ਜਮ ਅਸਪੈਰ ਹੋਇਆ ਖਾਣਾ ਦਿੰਦੀ ਹੈ ਕੋਈ ਉਹ ਸਹੀ ਢੰਗ ਨਾਲ ਮਤਲਬ ਇਹ ਖੰਡ ਖੋਣ ਦਾ ਸਾਰਾ ਕੁਝ ਘਰੇਲ ਜਾਂਦੀ ਹੈ ਜੇ ਤਕਰੀਬ ਨੂੰ ਹੋਰ ਉਹਦਾ ਪਿੱਛਾ ਫੜਦਾਲਣਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ ਤੇ ਇੱਥੇ ਬਰਕਰੇ ਹੋਰ ਨਾ ਆਇਆ ਜੀ ਇੱਥੇ ਕਿਉਂ ਨਹੀਂ ਆਉਣਾ ਚਾਹੁੰਦੇ ਪ੍ਰਸ਼ੰਤ ਨਵੀਂ ਬਿਲਡਿੰਗ ਦੇ ਕੋਈ ਪਤਾ ਕਿਉਂ ਨਹੀਂ ਆਉਣੇ ਚਾਹੀਦੇ ਨੇ ਉੱਥੇ ਉਹਨੂੰ ਘਰ ਨੇੜੇ ਆ ਤੇ ਖੇਡ ਜਾਣਾ ਸੌਖਾ ਇੱਥੇ ਉਹਨੂੰ ਦਾ ਮਾਸਟਰੇ ਫੇਰੂ ਹੋ ਜੂਗਾ ਇੱਥੇ ਦਾ ਮਾਸਟਰ ਮਾਸਟਰ ਨਹੀਂ ਆ ਲੋਕਾਂ ਦੇ ਜਵਾਗਰਲੇ ਦੇਖਣਗੇ ਵੀ ਲੈ ਜਿਹੜਾ 10 ਸਾਲ ਦਾ ਜਾਂ 8 ਸਾਲ ਦਾ ਬੱਚਾ ਵੱਡਦਾ ਹੁੰਦਾ ਉਹਦਾ ਸਾਰਾ ਪਤਾ ਹੀ ਹੁੰਦਾ ਜਿਹੜਾ ਕੋਟਾ ਆਉਂਦਾ ਕੋਟਾ ਨਹੀਂ ਚੈੱਕ ਕਰਵਾਇਆ ਵੀ ਕਿੰਨਾ ਕੋਟਾ ਹੈ ਕੋਟਾ ਵੀ ਚੈੱਕ ਕਰਾਉਣ ਵਾਲਾ ਸਾਡੇ ਕਿਹੜੀਆਂ ਪੰਚਾਇਤਾਂ ਸੀ ਇੱਥੋਂ ਵੱਲ ਕੋਈ ਕੁਝ ਨਹੀਂ ਸੀ ਤੇਰਾ ਜੇ ਕੋਈ ਹੁਣ ਬੜੀ ਲਿਖੀ ਪੰਚਾਇਤ ਬਣੀ ਹੈ ਜੇ ਹੁਣ ਕੋਈ ਕੋਟਾ ਚੈੱਕ ਕਰਾਵਾਂ ਐ ਤੋਂ ਪਹਿਲਾਂ ਤਾਂ ਫੰਡ ਬਿਆਨਾਂ ਦਾ ਕੋਟਾ ਜਿਹੜਾ ਸੀ ਉਹ 2 4 4 ਅਸਲ ਦਾ ਉਹ ਤਾਂ ਖੰਡ ਨੂੰ ਖੋਈ ਗਈ ਹੈ ਜਿਹੜਾ ਚੰਗਾ ਨਾਮਾਂ ਦਾ ਇਹ ਫੰਡ ਚਾਹ ਤੇ ਸਾਰੀ ਕਣਕ ਕਣਕੋ ਸਿੱਧੀ ਘਰੇ ਲੈ ਜਾਂਦੀ ਹੈ ਪਤਾ ਲੱਗਿਆ ਕਿ ਦੁਕਾਨ ਵੀ ਹੈਗੀ ਫਿਰ ਦੁਕਾਨ ਹੈਗੀ ਦੁਕਾਨ ਤੇ ਦੇਖਦਾ ਜੀ ਮਗਲਵਾ ਤੂੰ ਲਾਸਾ ਬਣਾ ਤੋਂ ਅਖੰਡ ਤੋਂ ਚਾਹ ਪਤੀ ਤੋਂ ਦਲੀਆਂ ਕੋਈ ਚੀ ਲੈ ਲੋ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਐਸ ਤਰ੍ਹਾਂ ਨਹੀਂ ਮਿਲਾਂਗੇ ਤੁਸੀਂ ਤਾਂ ਕਹਿੰਦੇ ਇਹ ਤਾਂ ਸਹੀ ਢੰਗ ਨਾਲ ਚਲਾਉਂ ਲਈ ਇਹ ਤਾਂ ਠੀਕ ਹੈ ਤੇ ਨਹੀਂ ਕੋਈ ਹੋਰ ਇੱਥੇ ਸਾਡੇ ਹੈਗੀਆਂ ਬੜੀਆਂ ਲਈਆਂ ਬਦਲੇ ਹੋਰ ਤੋਂ ਉਹ ਲਈ ਜਵੇਂ ਰਬਰ ਕੱਟਿਆ ਹੋਇਆ ਹੈ ਮਾਤਾ ਕੀ ਨਾ ਮਾਤਾ ਕਿਹੜਾ ਪੰਡਾ ਨਾ ਜੀ ਮੇਰਾ ਬੁੱਢੇ ਉਕਰ ਕਿਹੜਾ ਪੰਡਾ ਛੋਟੀ ਬਾਹੋ ਕੀ ਮਸਲਾ ਕੀ ਹੋਇਆ ਜਿੱਥੇ ਇਕੱਠੇ ਹੋਇਆ ਇੱਥੇ ਮਸਲਾ ਜੀ ਧਰਮ ਆਇਦਾ ਹੈਗਾ ਆਪਣੇ ਦਾ ਅੰਗਣ ਵਾਲੀ ਦਾ ਉੱਥੋਂ ਸਮਾਨ ਲਿਆਂਦਾ ਇਹ ਜਿੱਦ ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ ਵਦਗਾ ਬਣੀ ਹੈ ਸਾਰਾ ਕੁਝ ਵਦਗਾ ਉੱਥੇ ਜਿਹੜੀ ਲੋਕੋ ਕੋਤਾ ਉਹ ਇੱਥੇ ਹੁੰਦੀ ਨਹੀਂ ਲੋਕਾਂ ਦੇ ਲਾਲ ਅਕਿਹਾਰ ਕਾਰਡ ਲਾਲ ਅਕਿਹਾਰ ਕਾਰਡ ਬੋਰੇ ਦੇ ਬੋਰੇ ਪੈੜਾਂ ਦੇ ਹੁੰਦੀ ਬੁੜੀਆਂ ਦੇ ਜੀ ਉਹ ਲੈ ਕੇ ਜਾ ਟੱਪ ਜਾਂਦੀ ਐ ਇੱਥੋਂ ਜਾਣੇ ਨਹੀਂ ਕਹਿੰਦੇ ਫਿਰ ਆਵਾਜ਼ ਨਹੀਂ ਠਾਈ ਤੁਸੀਂ ਇਸ ਤਰ੍ਹਾਂ ਦੀ ਆਵਾਜ਼ ਜੀ ਠੱਗੇ ਕੀ ਜੇ ਸਾਨੂੰ ਟੱਕਰੇ ਤਾਂ ਫੇਰ ਹੀ ਨਾ ਬੱਚੇ ਲੈਣ ਆਉਂਦੀ ਆ ਜੇ ਕੋਈ ਛੱਡੇ ਹੁੰਦੀ ਆ ਦੋ ਬੱਚੇ ਤਾਂ ਠੀਕ ਆ ਯਾਨੀ ਬਾਤ ਸਖਤਮਾ ਕਮ ਦੋਵੇਂ ਜਾਣਗੇ ਭਾਈਕੇ ਤੇ ਉਹਦਾ ਮੁੜ ਕੇ ਆਉਂਦੇਗਾ ਬਸ ਚੜ ਜਾਂਦੀ ਐ ਇਹ ਘਰੇ ਆ ਜਾਂਦੀ ਐ ਇਸ ਤਰ੍ਹਾਂ ਦੇ ਕੰਮ ਮੁਲਾਜ਼ਮਾਂ ਤੇ ਕਿਸ ਤਰ੍ਹਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ ਫਿਰ ਕਾਰਵਾਈ ਫਿਰ ਆਏ ਜਦੋਂ ਲੋਕਾਂ ਦਾ ਖਾਈ ਜਾਂਦੀ ਫਿਰ ਲੋਕਾਂ ਨੇ ਕਰੇ ਤਾਂ ਢੇਡ ਮੱਚੂ ਗਈ ਜਾਤੇ ਬਦਲਣੀ ਚਾਹੀਦੀ ਹੈ ਤੇ ਜੇ ਰੋ ਗਈ ਤਾਂ ਸਹੀ ਨਹੀਂ ਤਨਾ ਰਵੇ ਇੱਕਦਮ ਸਹੀ ਬੱਚੇ ਲਿਆਵੇ ਜਿਹੜੇ ਬੱਚੇ ਜਿਵੇਂ ਬੱਚੇ ਆਏ ਹੋਏ ਆ ਮੈਡਮ ਨਹੀਂ ਪਹੁੰਚੇ ਕਿਸੇ ਹਾਂ ਤੇ ਬਹੁਤ ਬਹੁਤ ਹੈਰਾਨ ਹੁੰਦੇ ਆ ਬਹੁਤ ਹੁੰਦੇ ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਉਹ ਵੀ ਹੈਰਾਨ ਹੁੰਦੇ ਹੋਣਗੇ ਹਾਂ ਹੁੰਦੇ ਹੁੰਦੇ ਜੀ ਇਹ ਤਾਂ ਹੈ ਗਈ ਹੈ ਵਿਚਾਰਾਂ ਘੱਟ ਕੇ ਜਾਂਦੀਆਂ ਫਿਰ ਲੈ ਕੇ ਜਾਂਦੀਆਂ ਜਦੋਂ ਉਹ ਨੌਕਰੀ ਕਰਦੀਆਂ ਉਹ ਲੈ ਕੇ ਵੀ ਜਾ ਸਕਦੀਆਂ ਛੱਟ ਕੇ ਵੀ ਆ ਸਕਦੀਆਂ ਬੱਚਿਆਂ ਨੂੰ ਛੋਟਿਆਂ ਨੂੰ ਹਾਂ ਤੇ ਜੇ ਖਾਣਾ ਦਿੰਦੀ ਐ ਤਾਂ ਉਹ ਵੀ ਸੰਢਿਆ ਸੰਢਾ ਵਾਲਾ ਦਿੰਦੀ ਐ ਪੁਰਾਣਾ ਖਾਣਾ ਉਹ ਨਹੀਂ ਸਹੀ ਦਿੰਦੀ ਤੇ ਜਿਹੜਾ ਇੰਨਾ ਕੋਟਾ ਆਉਂਦਾ ਫਿਰ ਕਦੇ ਚੈੱਕ ਕਰਨ ਦੀ ਮਗਲ ਨਹੀਂ ਚੈੱਕ ਜੀ ਫਿਰ ਹੁਣ ਪਹੁੰਚਿਆ ਆ ਪੰਚਾਇਤ ਨੇ ਚੈੱਕ ਕਰ ਲਿਆ ਘਰ ਉcari ਮੋੜ ਤੇ ਉਹ ਲਪਾਫੇ ਸੀ ਜਿਹੜੇ ਉਹਨਾਂ ਚੈੱਕ ਕਰਾਏ ਤਾਂ ਫੇਰ ਇਹ ਇਥੇ ਰੌੜਾ ਪੈ ਖਰਮਨਗੀ ਗੇ ਸੰਡાળ ਖਾਦਾ ਕਿਉਂ ਨਹੀਂ ਜਿਵਾ ਕਨੇ ਹਾਂਜੀ ਮਾਤਾ ਜੀ ਕੀ ਨਾਮ ਆ ਤੁਹਾਡਾ ਹਰਵਿੰਦਰ ਕੌਰ ਕੀ ਹੋਇਆ ਅੱਜ ਇਕੱਠੇ ਹੋਇਆ ਤੇ ਇਹ ਕੀ ਮਸਲਾ ਵੀ ਆ ਕਰਨ ਗਣਵੜੀ ਇੱਥੇ ਆਉਣੀ ਚਾਹੀਦੀ ਉੱਥੋਂ ਦਿਖਾਉਣੇ ਉੱਥੇ ਵੀ ਸਰਕਾਰ ਦੀ ਉਹ ਆ ਗਈ ਇੱਥੇ ਪੰਚਾਇਤ ਬੈਠਣੀ ਚਾਹੀਦੀ ਆਪਣੀ ਦੇਦੀ ਆ ਵੀ ਇੱਥੇ ਗਣਵੜੀ ਗਣਵੜੀ ਹੁੰਦੀ ਆ ਕਿ ਪੰਚਾਇਤ ਕਰ ਤੁੰਦੀ ਆ ਜੇ ਦੋ ਬਣਾ ਬਣਾਤੀ ਇੱਥੇ ਆਣਾ ਜਾਂਦਾ ਉੱਥੇ ਨਹੀਂ ਰਹਿਣਾ ਜਾਂਦਾ ਉੱਥੇ ਕੀ ਕਾਰਨ ਹੈ ਤੇ ਉੱਥੇ ਨਹੀਂ ਆਣਾ ਚਾਹੁੰਦੇ ਜਿਹੜਾ ਇਹੀ ਤਾਂ ਗੱਲ ਹੈ ਜੀ ਇੱਥੇ ਦੂਰ ਹੈ ਦੂਰ ਤਾਂ ਭਲਾ ਤੁਸੀਂ ਥੰਡੇ ਤੋਂ ਚੱਲ ਕੇ ਆਉਨੇ ਆ ਥੋੜੇ ਤੋਂ ਨਹੀਂ ਆ ਸਕਦੇ ਹਾਂ ਵੀ ਦੂਰੋਂ ਕਿਤੇ ਮਰਜੀ ਹੋਵੇ ਜਿੱਥੇ ਆਪਣਾ ਥਾਂ ਹੈ ਸਰਕਾਰ ਉਹ ਨੌਕਰੀ ਮਿਲੀ ਆ ਉੱਥੇ ਜਾਣਾ ਇਹ ਕੀ ਅਸੀਂ ੱੱਕੇ ਨਾਲ ਥੋੜੇ ਨਿਆਣੇ ਆ ਇਹ ਤਾਂ ਜ਼ਰੂਰੀ ਆ ਵੀ ਇੱਥੇ ਬਣਨੀ ਜਾਂਦੀ ਆ ਬੱਚਿਆਂ ਨੂੰ ਆਪ ਛੱਡ ਕੇ ਆਉਨੇ ਉੱਥੇ ਸੰਭਾਲਣੀ ਹੋਰਨੀ ਉਹਨਾਂ ਨੂੰ ਨਾ ਕੋਈ ਚੀਜ਼ ਨਾ ਖੜਾਉਂਦੇ ਆ ਨਾ ਕੁਝ ਦਿੰਦੇ ਆ ਨਾ ਖਾਣਾ ਉਹ ਨਹੀਂ ਕਰੇ ਸਹੀ ਦਿੱਤਾ ਨਾ ਜਵਾਕਾਂ ਨੂੰ ਉੱਥੇ ਬਣਾ ਕੇ ਦਿੱਤਾ ਉੱਥੇ ਸਿਲੰਡਰ ਵੀ ਆ ਤੁੱਲਾ ਵੀ ਆ ਕਦੇ ਖਾਣਾ ਬਣਾ ਕੇ ਦਿੱਤਾ ਨਾ ਬਾਪਾ ਵਗੈਰਾ ਹਾਂਜੀ ਬਾਪੂ ਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਜਸਮਤ ਸਿੰਘ ਜੀ ਕਿਹੜਾ ਪਿੰਡ ਤੁਹਾਡਾ ਆਹੀ ਹੈ ਜੀ ਪਾਉ ਸੀ ਗਿਆ ਕੀ ਹੋਇਆ ਕੀ ਅੱਜ ਇੱਥੇ ਇਕੱਠੇ ਹੋਏ ਤੁਸੀਂ ਇਕੱਠੇ ਹੀ ਅੰਗਣਵਾੜੀ ਦਾ ਮਸਲਾ ਹੈ ਇਹ ਉਹ ਤਾਂ ਪੰਚਾਇਤ ਘਰ ਸੀਗਾ ਜੀ ਅੰਗਣਵਾੜੀ ਤਾਂ ਇੱਥੇ ਨੂੰ ਮਣੀ ਨੂੰ ਪੰਜ ਚਾਰ ਸਾਲ ਹੋ ਗਏ ਇਹ ਰੰਗ ਨੂੰ ਕਰਾ ਕੇ ਬਹੁਤ ਵਧੀਆ ਬਣਾਤੀ ਵਧੀਆ ਠੰਡੀ ਹਵਾ ਆਉਂਦੀ ਇੱਥੇ ਤੇ ਉਹ ਇੱਥੇ ਪੰਚਾਇਤ ਹੁਣ ਆਪਦੇ ਮਸਲੇ ਹੁੰਦੇ 100 ਪੰਚਾਇਤਾਂ ਦੇ ਵਿੱਚ ਅੜ ਕੇ ਬਹਿਂਦੀ ਹੈਗੀ ਹੂੰ ਤੂੰ ਇੱਥੇ ਵੀ ਤੂੰ ਜਾ ਇੱਥੇ ਉਹ ਆਉਂਦੀ ਨਹੀਂਗੀ ਤੇ ਇੱਥੇ ਹੋਰ ਟ੍ਰੈਂਡ ਦੀ ਸਹਿਮਤੀ ਨਾਲ ਪੰਚਾਇਤ ਦੇ ਇੱਥੇ ਸਿਆਕੇ ਇਨੋਂ ਅਖਰੀ ਸਾਰਾ ਸਵਾਣ ਇੱਥੇ ਲੈਂਦਾ ਇਹਦਾ ਤੇ ਹੁਣ ਪੰਚਾਇਤ ਦੇ ਦੂਸ਼ੇ ਲੌਂਗੀਆਂ ਆਏ ਕਰਦੀ ਹੈ ਖਾਣਾ ਕਰਦੀ ਹੈ ਤੇ ਇਹ ਖਾਣਾ ਖੂਣਾ ਹੁੰਦਾ ਉਹ ਡੇਟ ਕਤਮੀ ਵਾਲਾ ਖਾਣਾ ਦਿੰਦੀ ਹੈ ਜੇ ਬੱਚਾ ਨੂੰ ਤੇ ਜੇ ਕੋਈ ਬਚ ਜਾਂਦਾ ਮਗਰ ਘਰੇ ਲੈ ਜਾਂਦੀ ਹੈ ਉਹ ਵੇਚਦੀ ਹੈ ਖੰਡ ਚਾਹ ਸਾਰਾ ਕੁਝ ਇੱਕ ਬੀ ਆਉਂਦੇ ਆ ਥੋੜੀ ਥੋੜੀ ਗੁੱਸਲੀਆਂ ਚ ਹੁੰਦੇ ਆ ਮੇਥੇ ਪਾਲਕ ਉਹ ਵੀਡੀਓ ਦਾ ਕਰ ਬੋਲੋ ਫਿਰ ਹੀ ਆਉਂਦੇ ਆ ਉਹ ਬਹੁਤਾਂ ਨੂੰ ਫਿਰ ਹੀ ਤੇ ਮੈਂ ਪਿੱਛੇ ਜੇ ਮੰਗਿਆ ਮਖਿਆ ਕਿਵੇਂ ਆਈ ਹੈ ਉਹ ਤਾਂ ਕਿ 100 ਰੁਪਏ ਦਾ ਪੈਕਟ ਹੋਵੇਗਾ ਅਗੇ ਸਾਹਮਣੇ 80 ਸੀਸੀ ਉੱਤੇ ਹੈ ਮੈਂ ਕਿਹਾ ਦੋ ਤਿੰਨ ਬੰਦੇ ਨੂੰ ਫਿਰ ਹੀ ਮਿਲੇ ਹੈ ਕਿ ਫਿਰ ਹੀ ਆਉਂਦੇ ਹੈ ਨਹੀਂ ਮੈਂ ਕਿਹਾ ਚਲੋ ਤੁਸੀਂ ਤੁਹਾਡੇ 80 ਰੁਪਏ ਤੁਸੀਂ ਲੈਨੇ ਹੈ ਤੇ ਮੈਂ ਤੇ ਮੈਨੂੰ 80 ਦੇ ਦੇ ਅਗੇ ਹੁਣ ਤਾਂ ਵੇਚ ਗਏ ਤੇ ਉਹ ਨਾ ਤਾਂ ਕਿਸੇ ਨੂੰ ਦਿੰਦੀ ਹੈ ਕੁਛ ਕੁਛ ਨਹੀਂ ਦਿੰਦੀ ਫਿਰ ਹੈ ਤੁਹਾਡੇ ਕੰਨ ਮਤਲਬ ਜਿਹੜਾ ਰਸ਼ਨ ਆਉਂਦਾ ਵੇਚ ਦਿੰਦੇ ਹੈ ਵੇਚ ਦਿੰਦੇ ਰਸ਼ਨ ਇਹ ਤਾਂ ਹੀ ਤਾਂ ਹੋ ਰਉਂਗੀ ਕਿ ਕਿ ਐਵੇਂ ਲੱਗਿਆ ਮਾਸਟਰ ਫਟਾੜ ਲਗੇ ਇਥੋਂ ਘਰੇ ਲੈ ਜਾਣੀ ਚਾਹੀਦੀ ਉੱਥੋਂ ਚੁੱਪ ਕਰਕੇ ਲ ਜਾਂਦੀ ਹੈ ਜਿਹੜੇ ਜਵਾਕ ਲਿਆਉਣੇ ਆ ਇਹਨਾਂ ਦਾ ਜ਼ਿੰਮੇਵਾਰੀ ਹੁੰਦੀ ਤੇ ਆਉਣ ਦੀ ਆਪੇ ਛੱਡ ਕੇ ਆਉਣ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਨੂੰ ਆਇਆ ਸਨੇੜਿਆ ਕੋ ਚੱਕ ਕੇ ਮੋਗਨਾ ਤੇ ਲੈ ਨਾ ਕਿਤੇ ਆਉਂਦੇ ਨਹੀਂ ਆਉਣੇ ਹੈ ਆਹ ਕੰਮ ਇਹਨਾਂ ਦਾ ਜੀ ਖਾਨੀ ਬਕੂ ਜੀ ਕੀ ਨਾ ਮਤੇ ਕਿਹੜਾ ਪਿੰਡਾ ਤੁਹਾਡਾ ਮੇਰਾ ਨਾਮ ਲਓ ਸੰਗਾਈ ਪਿੰਡ ਮੇਰਾ ਬਾਹੂ ਸਵੀਨ ਕੀ ਮਤਲਬ ਕੀ ਹੋਇਆ ਜਿੱਥੇ ਜਿਲ੍ਹਾ ਬਠਿੰਡਾ ਮਸਲਾ ਜੀ ਜਿਹੜੀ ਸਾਡੇ ਅੰਗਣਵਾੜੀ ਆ ਜਦੋਂ ਖੁੱਲੀ ਸੀ ਉਹਦੇ ਅੰਗਣਵਾੜੀ ਤੇ ਕੰਮ ਦੇ ਸਕੂਲ ਤੇ ਤਿਆਰ ਹੁੰਦੀ ਸੀ ਪੰਚਾਇਤ ਨੇ ਕਿਹਾ ਪੰਚਾਇਤ ਕਰ ਤੇ ਰੱਖਾ ਸਦੀ ਸਨਮਾਨ ਫੰਡਾਂ ਨੂੰ ਪਿੰਚਾਇਤ ਨੇ ਸਾਰੇ ਰੰਗ ਰੰਗ ਕਰਕੇ ਹਰ ਕਸੂਰਤ ਕਰਕੇ ਲੈਟਰਨ ਬاتھਰੂਮ ਪਾਣੀ ਸਾਰੇ ਪੱਕੇ ਪ੍ਰਬੰਧ ਕਰੇ ਸਾਰਾ ਰੋਗਿੰਗ ਕਰਾ ਕੇ ਰੰਗ ਕਰਾ ਕੇ ਸਾਰਾ ਸਮਾਨ ਐਸੇ ਸੈੱਟ ਕਰਤਾ ਉਹ ਅੰਗਰwadi ਵਾਲੇ ਇਥੇ ਆਉਣਾ ਨਹੀਂ ਚਾਹੁੰਦੇ ਉਹ ਸਾਨੂੰ ਪੰਚਾਇਤ ਪਿੰਡ ਵਾਸਤੇ ਉਹਦੀ ਲੋੜ ਆ ਅਸੀਂ ਉਥੇ ਇੱਕ ਜਿੰਮ ਵੀ ਲਵਾਉਣਾ ਚਾਹੁੰਦੇ ਹਾਂ ਬੱਚਿਆਂ ਵਾਸਤੇ ਸਰਕਾਰ ਤੋਂ ਮੰਗ ਰਹੇ ਹਾਂ ਵੀ ਸਾਨੂੰ ਜਨਤਿਓ ਇੱਕ ਅਸੀ ਲਾਇਬਲੀ ਖਲੋਣਾ ਚਾਹੁੰਦੇ ਹਾਂ ਮੰਗਾ ਸਾਡੀਆਂ ਚੰਚੜੇ ਸਾਰੇ ਕੰਮ ਅਸੀਂ ਪੰਚਾਇਤ ਤੋਂ ਕਰਵਾ ਰਹੇ ਆ। ਉਹ ਸਾਡੇ ਪਿੰਡ ਦੀ ਵਰਤੋਂ ਚਾਉਣ ਵਾਲੀ ਚੀਜ਼ ਆ। ਆਂਗਣਵਾਰੀ ਇੱਥੇ ਕਮਰੇ ਬਣੇ ਆ, ਸੜਕ ਸਹੂਲਤਾਂ, ਬਿਜਲੀ, ਪਾਣੀ ਸਭ ਕੁਝ ਰਿਲੇਟਡ ਦੀ ਗੱਲ ਨੂੰ। ਇੱਥੇ ਹੁਣ ਕਿਹਾ ਦਾ ਕਲਾਸਾਂ ਬੱਚਿਆਂ ਨੂੰ ਸਾਹਮਣੇ ਆ ਬੱਚੇ ਬੈਠੇ ਤੁਹਾਡੇ ਸਾਹਮਣੇ ਇੱਥੇ ਕੋਈ ਵੀ ਨਹੀਂ। ਸਰਕਾਰੀ ਦੇ ਬਾਰੇ ਜਾਣਦੇ ਵੀ ਜੇ ਨਹੀਂ ਇਹ ਨਹੀਂ ਆਉਣਾ ਚਾਹੁੰਦੇ। ਦੋਨਾਂ ਪੁੱਛਿਆ ਜਾਵੇ ਪ੍ਰਬੰਧ ਕਰਨ ਤਾਂ ਆਦਰ ਬਣਦੀ ਕਰਵਾ ਲੈਣ ਤੇ ਆਪ ਦਾ ਕਿਸੇ ਕਿਸ ਨੂੰ ਹੋਰ ਸਰਕਾਰ ਭੇਜ ਦੇ। ਕੋਈ ਨਹੀਂ ਹਾਂਜੀ ਮਾਤਾ ਜੀ ਕੀ ਨਾਮ ਆ ਤੇ ਕਿਹੜਾ ਪਿੰਡ ਆ ਬਾਹਰ ਸਿੰਘਾ ਜੀ ਕੀ ਨਾਮ ਜੀ ਤੁਹਾਰਾ ਹਾਂ ਕੀ ਮਤਲਬ ਇਹ ਇਕੱਠੇ ਹੋਏ ਅੱਜ ਤੁਸੀਂ ਮਸਲਾ ਇਸ ਤਰ੍ਹਾਂ ਜੀ ਵੀ ਅੰਗਣਵਾੜੀ ਤੋਂ ਸਕੂਲ ਤੋਂ ਤੇ ਪਹਿਲਾਂ ਇੱਥੇ ਵੀ ਹੁੰਦੇ ਸੀਗੇ ਉਸ ਤੋਂ ਹੁਣ ਉਹ ਕਹਿੰਦੇ ਵੀ ਅਸੀਂ ਉੱਥੇ ਜਾਣਾ ਨਹੀਂ ਚਾਹੁੰਦੇਗੇ ਜਿਹੜੇ ਬੱਚਿਆਂ ਦਾ ਪਰਿਵਾਰ ਉਹ ਮੂੰਹ ਤੇ ਗੱਲ ਕਰਨ ਤੇ ਕਰੇ ਗੱਲ ਅੰਗਣਵਾੜੀ ਵਾਲੀ ਬਾਕੀ ਜਿਹੜੇ ਪਿੰਡ ਦੇ ਕਹਿੰਦੀ ਐ ਵੀ ਮੈਨੂੰ ਰੱਖਦੇ ਇੱਥੇ ਉਹਨਾਂ ਨੂੰ ਵੀ ਬੁਲਾ ਲੇ ਵੀ ਪਿੰਡ ਦੇ ਮੂੰਹ ਤੇ ਤਾਂ ਆਉਂਦੇ ਨੇਗੇ ਮੂਹ ਤੇ ਆਊਗਾ ਕੋਈ ਫੇਰੇ ਹੁੰਦਾ ਨਾ ਮੂਹ ਤੇ ਆਵੇ ਕੋਈ ਮੂਹ ਤੇ ਆ ਕੇ ਗੱਲ ਕਰੇ ਵੀ ਆਸੀਂ ਆ ਜਸਨੂ ਸੁਨੀਤਾ ਨੂੰ ਇੱਥੇ ਰੱਖਣਾ ਚਾਹੁੰਦੇ ਆ ਫਿਰ ਉਸ ਗੱਲ 'ਚ ਉੱਥੇ ਰਹਿ ਸਕਦੀ ਏ ਠੀਕ ਹੈ ਕਿ ਨਹੀਂ ਗੱਲ ਅੱਛਾ ਹੁਣ ਪੰਚਾਇਤ ਇਕੱਲੀ ਤੇ ਨਹੀਂ ਪਿੰਡ ਦੀ ਸਹਿਮਤੀ ਨਾਲ ਪੰਚਾਇਤ ਨਾਲ ਫਿਰ ਇੱਥੇ ਸਕੂਲ 'ਚ ਅੰਗੜਵਾੜੀ ਬਦਲੀ ਜੇ ਜਦੋਂ ਸਵਾਰਨ ਐਸੈਪਟ ਕੀਤਾ ਕਿਸੇ ਦੀ ਮਨਜ਼ੂਰੀ ਲੈਤੀ ਉਹ ਘਰ ਜਾਣੀ ਮਨਜ਼ੂਰੀ ਜੀ ਪਿੰਡ ਦੀ ਵੀ ਸੀਗੀ ਪੰਚਾਇਤ ਦੀ ਸੀ ਠੀਕ ਹੈ ਨਾ ਕੋਈ ਇਕੱਲੀ ਪੰਚਾਇਤ ਨੇ ਨਹੀਂ ਕੀਤਾ ਵੀ ਇਕੱਲੀ ਪੰਚਾਇਤ ਨਹੀਂ ਕੀਤਾ ਕੋਈ ਗਲਤ ਗੱਲ ਨਹੀਂ ਹੋਈਗੀ ਦੇ ਉਹ ਇੱਥੇ ਨਹੀਂ ਆਉਣਾ ਚਾਹੁੰਦੇ ਫਿਰ ਕਿਸ ਕਿਸ ਤਰ੍ਹਾਂ ਉਹ ਦੇਖੋ ਜੀ ਹੁਣ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਾਸਟੋ ਨਹੀਂ ਆਉਣੀ ਤਾਂ ਵੀ ਆਉਂਦੀਗੀ ਉਹ ਤਾਂ ਉਸਨੂੰ ਪਤਾ ਹੈ ਹੁਣ ਆਪਾਂ ਤਾਂ ਹੁਣ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੇ ਅੱਜ ਉਹਨਾਂ ਨੂੰ ਬੁਲਾਇਆ ਉਹ ਕਹਿੰਦੇ ਬੱਚੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਉਹ ਨਾਲ ਆਂਵ ਲੈ ਫਿਰ ਬੱਚੇ ਵੀ ਖਦੇ ਲਖਵਾਰ ਹੁੰਦੇ ਹੋਣਗੇ ਬੱਚੇ ਤਾਂ ਹੁੰਦੇ ਹੀ ਜੇ ਹੁਣ ਉਧਰ ਹੀ ਜਾਂਦੀ ਨਹੀਂ ਦੀ ਉਹ ਆਉਂਦੀ ਨਹੀਂਗੀ ਬੱਚੇ ਤਾਂ ਹੁੰਦੇ ਹੀ ਉਹ ਨਹੀਂ ਇੱਥੇ ਆਉਣਾ ਚਾਹੁੰਦੇ ਤਾਂ ਫਿਰ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਕਾਰਵਾਈ ਆਪਾਂ ਤਾਂ ਇਸ ਤਰ੍ਹਾਂ ਹੀ ਕਹਿੰਦੇ ਜੀ ਵੀ ਆਪਦੇ ਸਹੰਤੀ ਨਾਲ ਇੱਥੇ ਆਵੀਂ ਠੀਕ ਹੈ ਨਜੀ ਬਾਕੀ ਜਿਹੜੇ ਬੱਚਿਆਂ ਨੂੰ ਪੜਾਉਂਦੇ ਐ ਸੂ ਉਥੇ ਸਕੂਲ ਤੇ ਛੱਡ ਕੇ ਆਉਂਦੇ ਐ ਉਹਨਾਂ ਨੂੰ ਜੇ ਤਾਂ ਉਹਦੇ ਸਹਿਮਤ ਹੁੰਦੇ ਐ ਠੀਕ ਹੈ ਜੇ ਪੰਚਾਇਤ ਦੇ ਸਹਿਮਤ ਤਾਂ ਫਿਰ ਬੱਚੇ ਦੇ ਇੱਥੇ ਆਉਣਗੇ ਕੰਪਾਈੰਦੀ ਕੀ ਨਾਮਾ ਦੇ ਕਿਉਂ ਇਕੱਠੇ ਆ ਜੀ ਮਸਲਾ ਕੀ ਆ ਚਰਨਜੀਤ ਕੌਰ ਜੀ ਨਾਮ ਕਿਹੜਾ ਪਿੰਡ ਤੁਹਾਡਾ ਪਿੰਡ ਬਾਹੂਸੀਆਂ ਹਾਂ ਕੀ ਮਸਲਾ ਕੀ ਹੋਇਆ ਇਕੱਠੇ ਹੋਇਆ ਮਸਲਾ ਜੀ ਆਪਣੇ ਵੀ ਅੰਗਣਵਾੜੀ ਬਾਰੇ ਵੀ ਅੰਗਣਵਾੜੀ ਇਹ ਪਾਸ ਸਕੂਲ ਦੇ ਵਿੱਚ ਸ਼ਿਫਟ ਕਰਦੇ ਆ ਇਹ ਆਉਣ ਨੂੰ ਚਾਹੁੰਦੇ ਨਹੀਂ ਇੱਥੇ ਕੌਣ ਨਹੀਂ ਆਉਣ ਚਾਹੁੰਦੇ ਅੰਗਣਵਾੜੀ ਵਾਲੇ ਜੀ ਤਾਂ ਕੀ ਕਹਿੰਦੇ ਕੀ ਕਹ ਕੀ ਦਿੰਦੇ ਆ ਇਹ ਜੀ ਕਹਿੰਦੇ ਵੀ ਇੱਥੇ ਹੀ ਰਹਿਣਾ ਜੀ ਕਿੱਥੇ ਰਹਿਣਾ ਉਹਨਾਂ ਨੇ ਪੰਚਾਇਤ ਘਰ ਚ ਕੋਈ ਇੱਥੇ ਕੀ ਕਰਨ ਮੰਨਦੇ ਵੀ ਇੱਥੇ ਆਉਣੇ ਆਉਣ ਕੀ ਪਤਾ ਜੀ ਸਾਨੂੰ ਕੀ ਕਰਨਾ ਹੈ ਨਾ ਕੋਈ ਕਾਰਨ ਤਾਂ ਹੋਊਗਾ ਹੀ ਤਾਂ ਇੰਨੂੰ ਨਹੀਂ ਆ ਰਹੇ ਕੋਈ ਡਰ ਹੋਊ ਇਹਨਾਂ ਨੂੰ ਕਿੰਨੇ ਕ ਬੱਚੇ ਹੈਗੇ ਏਡੇ ਅੰਗਨਵਾੜੇ ਦੇ ਵਿੱਚ ਆਉਂਦੇ ਆ ਬੱਚੇ ਹੈਗੇ ਜੀ 4-5 ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈਗੇ ਆ ਉਹ ਬੱਚੇ ਇੱਥੇ ਭੇਜਣਾ ਚਾਹੁੰਦੇ ਆ ਕਿ ਨਹੀਂ ਹਾਂਜੀ ਉਹ ਭੇਜਣਾ ਚਾਹੁੰਦੇ ਆ ਤੇ ਉਹਦਾ ਕੀ ਕਾਰਨ ਫਿਰ ਕਿਉਂ ਨਹੀਂ ਆਉਂਦੇ ਆਉਣ ਤੇ ਆਉਣ ਲੈ ਕੇ ਆਉਂਦੇ ਕੀ ਪਤਾ ਜੀ ਇਹਨਾਂ ਦਾ ਕੀ ਕਾਰਨ ਅੱਜ ਤੋਂ ਉਸ 3 ਮਹੀਨਿਆਂ ਦੇ ਪਹਿਲਾਂ ਕਹਿੰਦੇ ਆ ਪੰਚਾਇਤ ਆਖੇ ਵੀ ਨਹੀਂ ਆਈ ਕਿਸ ਤਰ੍ਹਾਂ ਦੇ ਮੰਗ ਕਰ ਰਹੇ ਪ੍ਰਸ਼ਾਸਨ ਕੋਲ ਬਟ ਅਸੀਂ ਜੇ ਇਹ ਹੀ ਮੰਗ ਕਰਦੇ ਆ ਵੀ ਜੇ ਤਾਂ ਆਉਣ ਦੇ ਰੱਖੀ ਤੇ ਬਦਲੀ ਕਰਦੇ ਆਂ ਜੀ ਹਾਂਜੀ ਅੱਪ ਤੱਕ ਕਿਲੇ ਬਸ ਇਤਨਾ ਹੀ ਫਿਰੋਗੀ ਆਪਸੇ ਮੁਲਾਕਾਤ ਐਸੀ ਇੱਕ ਹੋਰ ਖਬਰ ਕੇ ਸਾਥ ਅੱਪ ਤੱਕ ਕਿਲੇ ਨਮਸਕਾਰ ਹੋ ਦਿੱਖਤੇ ਰਹੀਏ ਸੱਤਾ ਨਿਊਜ਼